ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਮੁਕੇਰੀਆਂ ਦੀਆਂ ਛੇ ਕਿਸਾਨ ਜਥੇਬੰਦੀਆਂ, ਜਿਹੜਾ ਸੰਯੁਕਤ ਕਿਸਾਨ ਮੋਰਚਾ ਅਸੀਂ ਮੁਕੇਰੀਆਂ ਦੇ ਵਿੱਚ ਬਣਾਇਆ ਹੋਇਆ, ਉਹਦੀ ਸਾਂਝੇ ਤੌਰ ਤੇ ਮੀਟਿੰਗ ਹੋਈ ਹੈ। ਕਿਸਾਨ ਜਥੇਬੰਦੀਆਂ ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਦੁਆਬਾ ਕਿਸਾਨ ਕਮੇਟੀ, ਪੰਜਾਬ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਪਗੜੀ ਸੰਭਾਲ ਜੱਟਾ, ਜਮਹੂਰੀ ਕਿਸਾਨ ਸਭਾ, ਇਹ ਛੇ ਕਿਸਾਨ ਜਥੇਬੰਦੀਆਂ ਜਿਹੜੀਆਂ ਮੁਕੇਰੀਆਂ ਦੇ ਵਿੱਚ ਕੰਮ ਕਰਦੀਆਂ ਪਈਆਂ ਤੇ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਨਾਲ ਸੰਬੰਧਿਤ ਹੈ। ਇਹਨਾਂ ਜਥੇਬੰਦੀਆਂ ਦੀ ਸਾਂਝੇ ਤੌਰ ਤੇ ਅਸੀਂ ਮੀਟਿੰਗ ਕੀਤੀ ਹੈ ਤੇ ਮੀਟਿੰਗ ਕਰਕੇ ਅਸੀਂ ਫੈਸਲਾ ਕੀਤਾ ਹੈ ਵੀ ਭਾਜਪਾ ਦਾ, ਭਾਜਪਾ ਦੇ ਉਮੀਦਵਾਰ ਦਾ ਇਸ ਖੇਤਰ ਦੇ ਵਿੱਚ ਹਰ ਪਿੰਡ, ਹਰ ਕਸਬੇ ਦੇ ਵਿੱਚ ਜਿੱਥੇ ਵੀ ਕੋਈ ਪ੍ਰੋਗਰਾਮ ਹੋਏਗਾ, ਉਹਦਾ ਵਿਰੋਧ ਕਰਾਂਗੇ। ਡਟਵੇਂ ਸ਼ਬਦਾਂ ਦੇ ਵਿੱਚ, ਡਟਵੇਂ ਰੂਪ ਦੇ ਵਿੱਚ ਜਿਹੜਾ ਕਾਲੇ ਝੰਡੇ, ਜਥੇਬੰਦੀਆਂ ਦੇ ਝੰਡੇ ਲੈ ਕੇ ਕਰਾਂਗੇ, ਕਿਉਂਕਿ ਭਾਜਪਾ ਦਸਾਂ ਸਾਲਾਂ ਦੇ ਵਿੱਚ ਜਿਹੜੀ ਭਾਜਪਾ ਸੱਤਾ ਦੇ ਵਿੱਚ ਆਈ ਹੈ, ਪਹਿਲਾਂ ਤਾਂ ਨੋਟਬੰਦੀ ਕਰਕੇ ਲੋਕਾਂ ਨੂੰ ਲਾਈਨਾਂ ਦੇ ਵਿੱਚ ਲਗਾਇਆ, ਖਾਤਿਆਂ ਵਾਲੇ ਪਹਾੜੇ ਪਤਾ ਨਹੀਂ ਕਿੰਨੇ ਕੁ ਪੜਾਏ, ਜੀਐਸਟੀ ਲਗਾ ਕੇ ਛੋਟੇ ਵਪਾਰੀਆਂ ਦੇ ਉੱਪਰ ਮਾਰ ਮਾਰੀ ਹੈ। ਉਹਦੇ ਤੋਂ ਬਾਅਦ ਕਈ ਅਜਿਹੇ ਪਾਲਿਸੀਆਂ ਲਿਆ ਕੇ ਆਈ ਹੈ, ਚਾਹੇ ਐਸਟੀ ਐਸਟੀ ਕਾਨੂੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਲਾ ਕੇ ਸਾਡੇ ਜਿਹੜੇ ਆ ਦਲਿਤ ਭਾਈਚਾਰੇ ਦੇ ਉੱਪਰ ਇੱਕ ਮਾਰ ਮਾਰੀ ਹੈ। ਉਹਦੇ ਤੋਂ ਬਾਅਦ ਕਈ ਅਜਿਹੇ ਨੀਤੀਆਂ ਲਿਆਂਦੀਆਂ ਵੀ ਜਿਹੜੀਆਂ ਮਤਲਬ ਕਿ ਲੋਕਾਂ ਦੇ ਵਿਰੋਧ ਦੇ ਵਿੱਚ ਹੈ। ਉਹ ਲੋਕ ਜਿਹੜੇ ਮਿਹਨਤ ਕਰਦੇ ਆ, ਮਜ਼ਦੂਰੀ ਕਰਦੇ ਆ, ਖੇਤੀ ਕਰਦੇ ਆ, ਮੁਲਾਜ਼ਮ ਹੈ, ਹਰ ਨੌਜਵਾਨ ਵਰਗ ਹੈ, ਉਹਨਾਂ ਦੇ ਵਿਰੋਧੀ ਦਸਾਂ ਸਾਲਾਂ 'ਚ ਪਾਲਿਸੀਆਂ ਲੈ ਕੇ ਆਈ ਹੈ। ਤੇ ਦੋ ਹਜ਼ਾਰ ਵੀਹ ਦੇ ਵਿੱਚ ਖੇਤੀ ਦੇ ਤਿੰਨ ਕਾਲੇ ਕਾਨੂੰਨ ਅਜਿਹੇ ਲਿਆਂਦੇ ਵੀ ਜਿਹੜੇ ਕਾਨੂੰਨਾਂ ਨੇ ਸਾਡਾ ਸਾਡੇ ਤੋਂ ਸਾਡੀ ਜਿਹੜੀ ਸਰਕਾਰੀ ਮੰਡੀ ਆ ਉਹ ਖੋਹ ਲੈਣੀ ਸੀ। ਅਸੀਂ ਘਰਾਂ ਦੇ ਵਿੱਚ ਜਿਹੜੀ ਥੋੜ੍ਹੀ ਬਹੁਤੀ ਵੀ ਆਪਣੀ ਨਿੱਜੀ ਤੌਰ ਤੇ ਕੋਈ ਚੀਜ਼ਾਂ ਉਗਾਉਂਦੇ ਆ, ਉਹ ਬੰਦ ਕਰਦੇ ਹਾਂ, ਕਿਉਂਕਿ ਸਾਰੀ ਖੇਤੀ ਜਿਹੜੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਦੇ ਦੇਣੀ ਸੀਗੀ। ਪੰਜਾਬ ਦਾ ਜਿਹੜਾ ਮੰਡੀਕਰਨ ਦਾ ਢਾਂਚਾ ਤਬਾਹ ਹੋ ਜਾਣਾ ਸੀਗਾ ਤੇ ਵਪਾਰੀਆਂ ਦੇ ਹੱਥਾਂ ਦੇ ਵਿੱਚ ਸਾਰਾ ਕੁਝ ਲਿਆਉਣਾ ਸੀਗਾ, ਜਿਹਨੂੰ ਲੈ ਕੇ ਅਸੀਂ ਮੁਕੇਰੀਆਂ ਦੇ ਵਿੱਚ ਬੜੇ ਵੱਡੇ ਪੱਧਰ ਤੇ ਜਿਹੜਾ ਇਹਦਾ ਵਿਰੋਧ ਪ੍ਰਦਰਸ਼ਨ ਵੀ ਕਰਦੇ ਰਹੇ। ਹਰਸੇ ਮਾਨਸਰ ਟੋਲ ਪਲਾਜ਼ੇ ਅਸੀਂ ਲਗਾਤਾਰ ਡੇਢ ਦੋ ਸਾਲ ਮੋਰਚਾ ਲਗਾ ਕੇ ਰੱਖਿਆ ਤੇ ਦਿੱਲੀ ਦੇ ਸਿੰਘੂ ਬਾਰਡਰ ਤੇ ਪੂਰੇ ਤਿੰਨ ਸੌ ਪਚਾਸੀ ਦਿਨ ਅਸੀਂ ਲਗਾਤਾਰ ਦਿਨ ਰਾਤ ਉੱਥੇ ਜਦੋਜਹਿਦ ਕਰਦੇ ਰਹੇ ਨਾ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ। ਨਾਲ ਜਿਹੜਾ ਚੌਥਾ ਬਿਜਲੀ ਸੋਧ ਬਿੱਲ ਜਿਹੜਾ ਹਜੇ ਵੀ ਭਾਜਪਾ ਨੇ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖਿਆ ਹੋਇਆ, ਜੇ ਉਹ ਲਾਗੂ ਹੋ ਗਿਆ ਤੇ ਸਾਡੀ ਜਿਹੜੀ ਬਿਜਲੀ ਦੀ ਬਿਜਲੀ ਤਿਆਰ ਕਰਨ ਵਾਲਾ ਖੇਤਰ ਤੇ ਬਿਜਲੀ ਦੀ ਵੰਡ ਪ੍ਰਣਾਲੀ ਉਹ ਸਾਰਾ ਪ੍ਰਾਈਵੇਟ ਸੈਕਟਰ ਦੇ ਹੱਥਾਂ ਦੇ ਵਿੱਚ ਆ ਜਾਣਾ ਆ। ਮਤਲਬ ਇਹਦੇ ਤੋਂ ਬਾਅਦ ਅਸੀਂ ਭੁੱਲ ਜਾਈਏ ਵੀ ਸਾਡੀ ਜਿਹੜੀਆਂ ਖੇਤਾਂ ਦੀ ਵਿੱਚ ਸਰਕਾਰ ਮੋਟਰਾਂ ਲੱਗੀਆਂ ਹੋਈਆਂ ਜਿਹਦਾ ਕੋਈ ਬਿੱਲ ਨਹੀਂ ਆ, ਉਹ ਵੀ ਸਾਨੂੰ ਲਗਭਗ ਸਾਡੇ ਕੋਲ ਪਹੁੰਚ ਤੋਂ ਹੀ ਬਾਹਰ ਹੋ ਜਾਣਾ, ਇੰਨਾ ਮਹਿੰਗੀ ਬਿਜਲੀ ਉੱਥੋਂ ਦੀ ਕਰ ਦੇਣੀ ਆ। ਘਰਾਂ ਦਾ ਤਾਂ ਸਾਡੇ ਸਾਹਮਣੇ ਹੀ ਆ, ਡਿਜੀਟਲ ਮੀਟਰਾਂ ਵਾਲਾ ਫਾਰਮੂਲਾ ਲਗਾਤਾਰ ਭਾਜਪਾ ਨੇ ਲਾਗੂ ਕੀਤਾ ਹੋਇਆ, ਜਿਹਦਾ ਅਸੀਂ ਵਿਰੋਧ ਵੀ ਕਰ ਰਹੇ ਹਾਂ। ਉਹਦੇ ਤੋਂ ਬਾਅਦ ਹਜੇ ਕਿਸਾਨੀ ਦੇ ਕਾਨੂੰਨ ਉਧਰ ਲੱਗੇ ਹੋਏ, ਉਧਰ ਹੀ ਮਜ਼ਦੂਰਾਂ ਦੇ ਜਿਹੜੇ ਆ ਕੋਡ ਬਣੇ ਹੋਏ ਤੇ ਸਿਰਫ ਸਾਰੇ ਕਾਨੂੰਨ ਜਿਹੜੇ ਮਜ਼ਦੂਰਾਂ ਦੇ ਹੱਕ ਦੇ ਆ ਉਹ ਭੰਨ ਕੇ ਖਤਮ ਕਰ ਦਿੱਤੇ। ਲੋਕਾਂ ਨੇ ਅਠਾਰਾਂ ਸੌ ਛਿਆਸੀ ਦੇ ਵਿੱਚ ਲੜ ਕੇ ਕਾਨੂੰਨ ਲਾਗੂ ਕਰਾਇਆ ਸੀਗਾ ਵੀ ਅੱਠ ਘੰਟੇ ਕੰਮ, ਅੱਠ ਘੰਟੇ ਆਰਾਮ ਤੇ ਅੱਠ ਘੰਟੇ ਆਪਣੀ ਮਨਪਸੰਦਗੀ ਦੀ ਜ਼ਿੰਦਗੀ, ਉਹ ਵੀ ਕਾਨੂੰਨ ਭੰਨ ਕੇ ਬਾਰਾਂ ਘੰਟੇ ਦੀ ਦਿਹਾੜੀ ਕਰ ਦਿੱਤੀ ਹੈ। ਤੇ ਜਿਹੜਾ ਦੋ ਕਰੋੜ ਰੁਜ਼ਗਾਰ ਦੇਣ ਦੀ ਗੱਲ ਕੀਤੀ, ਦੋ ਕਰੋੜ ਰੁਜ਼ਗਾਰ ਆਣਾ ਤਾਂ ਕਿੱਥੇ ਸੀਗਾ, ਲੋਕਾਂ ਦਾ ਰੁਜ਼ਗਾਰ ਖੁੱਸਿਆ ਆ ਇਸ ਦੌਰ ਦੇ ਵਿੱਚ, ਲੋਕਾਂ ਦੀ ਛੋਟੀ ਮੋਟੀ ਦੁਕਾਨਦਾਰੀ ਤਬਾਹ ਹੋਈ ਹੈ ਕਰੋਨਾ ਦੇ ਵਿੱਚ, ਜਿੱਦਾਂ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ ਭਾਜਪਾ ਨੇ। ਉਹਦੇ ਤੋਂ ਬਾਅਦ ਜੇ ਗੱਲ ਕਰਨੀ ਹੋਵੇ, ਅਗਨੀਵੀਰ ਯੋਜਨਾ ਲਾਗੂ ਕਰਕੇ ਜਿਹੜਾ ਸਾਡਾ ਹੁਸ਼ਿਆਰਪੁਰ ਦਾ ਇੱਕ ਕੰਢੀ ਦਾ ਖੇਤਰ ਹੈ, ਮੁਕੇਰੀਆਂ, ਦਸੂਹਾ, ਤਲਵਾੜਾ, ਹਾਜ਼ੀਪੁਰ, ਜਿੱਥੋਂ ਦੇ ਵੱਡੀ ਗਿਣਤੀ ਨੌਜਵਾਨ ਗਰਾਊਂਡਾਂ ਦੇ ਵਿੱਚ, ਸੜਕਾਂ ਦੇ ਉੱਪਰ ਆਏ ਸ਼ਾਮ ਨੂੰ ਰੋਜ਼ ਦੌੜ ਲਗਾਉਂਦੇ ਮਿਲਦੇ ਹੁੰਦੇ ਸੀਗੇ, ਤੇ ਅਗਨੀਵੀਰ ਯੋਜਨਾ ਲਾਗੂ ਕਰਕੇ ਉਹਨਾਂ ਨੌਜਵਾਨਾਂ ਦੇ ਭਵਿੱਖ ਦੇ ਉੱਪਰ ਲੀਕ ਮਾਰ ਦਿੱਤੀ। ਦੋ ਸਾਲਾਂ ਦੀ ਭਰਤੀ ਜਿਹੜੀ ਹੈ, ਕਹਿ ਲਈਏ ਵੀ ਲਿਖਤ ਪ੍ਰੀਖਿਆ ਨਹੀਂ ਲਈ ਗਈ। ਸਾਢੇ ਪਝੱਤਰ ਹਜ਼ਾਰ ਗਿਣਤੀ ਦੇ ਵਿੱਚ ਨੌਜਵਾਨ ਸੀਗੇ ਜਿਨ੍ਹਾਂ ਨੇ ਟੈਸਟ ਗਰਾਊਂਡ ਕਲੀਅਰ ਕੀਤੇ ਹੋਏ ਸੀਗੇ, ਜਿਨ੍ਹਾਂ ਦਾ ਲਿਖਤੀ ਪ੍ਰੀਖਿਆ ਹੋਣੀ ਸੀਗੀ ਤਾਂ ਉਹਨਾਂ ਨੇ ਫੌਜ ਦੀ ਸੇਵਾਵਾਂ ਨਿਭਾਉਣੀਆਂ ਸੀ, ਉਹ ਖੁਰਦ-ਬੁਰਦ ਕਰ ਦਿੱਤਾ। ਇਹ ਪੱਲੀ ਮੈਂ ਸਾਢੇ ਪਝੱਤਰ ਹਜ਼ਾਰ ਪੰਜਾਬ ਦੀ ਗਿਣਤੀ ਦੱਸ ਰਿਹਾ ਹਾਂ। ਇਹਨਾਂ ਸਾਰੀ ਗੱਲਾਂ ਨੂੰ ਅਸੀਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਬਕਾਇਦਾ ਗੱਲਾਂ ਬਾਤਾਂ ਕੀਤੀਆਂ, ਵਿਚਾਰਿਆ ਤੇ ਅਸੀਂ ਫੈਸਲਾ ਕੀਤਾ ਵੀ ਭਾਜਪਾ ਦਾ ਪੂਰੇ ਮੁਕੇਰੀਆਂ ਦੇ ਵਿੱਚ ਜਿੱਥੇ ਵੀ ਹੋ ਸਕਿਆ ਅਸੀਂ ਸ਼ਾਂਤੀਪੂਰਵਕ ਪੂਰਵਕ ਢੰਗ ਦੇ ਨਾਲ ਇਹਦਾ ਵਿਰੋਧ ਕਰਾਂਗੇ। ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਬੀਜੇਪੀ ਨੇ ਕੋਈ ਅਜਿਹਾ ਕੰਮ ਨਹੀਂ ਕੀਤਾ। ਉਹਦੇ ਤੋਂ ਅੱਗੇ ਜੇ ਗੱਲ ਕਰਨੀ ਹੋਵੇ ਵੀ ਸਾਡੇ ਪੰਜਾਬ ਦੇ ਹੁਸ਼ਿਆਰਪੁਰ ਦੀ ਜਿਹੜੀ ਸੀਟ ਦੇ ਉੱਪਰ ਅਸੀਂ ਬੈਠੇ ਹਾਂ, ਹੁਸ਼ਿਆਰਪੁਰ ਦੇ ਵਿੱਚ ਪਹਿਲਾ ਜਿਹੜਾ ਐਮਪੀ ਬਣਿਆ ਵਿਜੇ ਸਾਂਪਲਾ, ਉਹਨੇ ਵੀ ਕਦੀ ਸਾਡੇ ਮੁਕੇਰੀਆਂ ਹੁਸ਼ਿਆਰਪੁਰ ਦੇ ਵਿੱਚ ਦੇ ਇਸ ਕੰਸਟੀਟੈਂਸੀ ਦੇ ਵਿੱਚ, ਦਸੂਹੇ ਦੇ ਵਿੱਚ ਕਦੀ ਗੇੜਾ ਹੀ ਨਹੀਂ ਮਾਰਿਆ ਪੰਜ ਸਾਲ ਜਿੱਤਣ ਤੋਂ ਬਾਅਦ। ਇਹ ਸਾਡਾ ਬੁੱਢੇਵਾੜ ਗੋਦ ਲਿਆ ਹੋਇਆ, ਬੁੱਢੇਵਾੜ ਦੇ ਵਿੱਚ ਇੱਕ ਸੜਕ ਤੱਕ ਨਹੀਂ ਬਣਾ ਹੋਈ। ਜੇ ਅੱਗੇ ਗੱਲ ਕਰਨੀ ਹੋਵੇ, ਉਹਦੇ ਤੋਂ ਬਾਅਦ ਸੋਮ ਪ੍ਰਕਾਸ਼ ਹੁਣੀ ਐਮਪੀ ਬਣਨ ਤੋਂ ਬਾਅਦ ਪੰਜਾਂ ਸਾਲਾਂ ਦੇ ਵਿੱਚ ਉਹਨਾਂ ਨੇ ਝਾਕ ਹੀ ਨਹੀਂ ਮਾਰੀ। ਸਾਡੇ ਇਸ ਖੇਤਰ ਦੇ ਵਿੱਚ ਕਿੰਨੇ ਕੁ ਗੈਰ ਕਾਨੂੰਨੀ ਕੰਮ ਚੱਲਦੇ ਪਏ ਹੋਏ ਆ, ਇਹਨਾਂ ਐਮਪੀਆਂ ਨੇ ਕਦੀ ਦੇਖਿਆ ਤੱਕ ਨਹੀਂ। ਤੇ ਅਸੀਂ ਅਪੀਲ ਕਰਦੇ ਹਾਂ, ਮੁਕੇਰੀਆਂ ਦੇ ਵਿੱਚ, ਦਸੂਹੇ ਦੇ ਵਿੱਚ ਐਤਕੀ ਹਰ ਹਾਲਤ ਦੇ ਵਿੱਚ ਭਾਜਪਾ ਨੂੰ ਹਰਾਓ। ਜੇ ਕਿਤੇ ਵੀ ਭਾਜਪਾ ਦੀ ਮੀਟਿੰਗ ਹੋਈ ਹੈ, ਮੈਂ ਤੁਹਾਨੂੰ ਚੇਤਾ ਕਰਾ ਦਿੰਦਾ ਵੀ ਬਹਿਬਲ ਮੰਜ ਦੇ ਵਿੱਚ ਜਿਹੜੀ ਹੈ ਪੱਚੀ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਮੀਟਿੰਗ ਰੱਖੀ ਸੀਗੀ ਭਾਜਪਾ ਦੇ ਲੀਡਰਾਂ ਨੇ, ਤੇ ਅਸੀਂ ਕਿਸਾਨ ਜਥੇਬੰਦੀਆਂ ਵੱਲੋਂ ਡਟ ਕੇ ਉਹਦਾ ਵਿਰੋਧ ਕੀਤਾ ਸੀਗਾ ਤੇ ਮਨਕੋਟੀਆ ਫਾਰਮ ਦੇ ਵਿੱਚ ਵੀ ਵਿਰੋਧ ਕੀਤਾ ਹੈਗਾ ਸ਼ਾਂਤੀਪੂਰਵਕ ਢੰਗ ਦੇ ਨਾਲ। ਅਸੀਂ ਸਿੱਧੇ ਤੌਰ ਤੇ ਇਹ ਫੈਸਲਾ ਕੀਤਾ ਵੀ ਭਾਜਪਾ ਦੀ ਕੋਈ ਵੀ ਮੀਟਿੰਗ ਜਿਹੜੀ ਹੈ ਮੁਕੇਰੀਆਂ ਦੇ ਵਿੱਚ ਨਹੀਂ ਹੋਣ ਦਿੱਤੀ ਜਾਊਗੀ, ਕਿਸੇ ਪਿੰਡ ਦੇ ਵਿੱਚ ਨਹੀਂ ਹੋਣ ਦਿੱਤੀ ਜਾਊਗੀ। ਤੇ ਪ੍ਰਸ਼ਾਸਨ ਦੇ ਨੁਮਾਇੰਦਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਖਤੀ ਦੇ ਨਾਲ ਇਸ ਗੱਲ ਦੀ ਉਹਨਾਂ ਨੂੰ ਮਨਾਹੀ ਕੀਤੀ ਜਾਏ, ਕਿਉਂਕਿ ਇਹ ਭਾਜਪਾ ਉਹ ਪਾਰਟੀ ਹੈ ਜਿਨ੍ਹਾਂ ਨੇ ਜਿਨ੍ਹਾਂ ਕਰਕੇ ਸਾਡੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਏ ਇਹਨਾਂ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ, ਜਿਨ੍ਹਾਂ ਕਰਕੇ ਲਗਾਤਾਰ ਖੇਤੀ ਜਿਹੜੀ ਹੈ ਸਾਡੇ ਲਈ ਜਿਹੜੀ ਹੈ ਲਗਾਤਾਰ ਘਾਟੇ ਦਾ ਸੌਦਾ ਹੋਈ ਜਾਂਦੀ, ਕਿਉਂਕਿ ਇਹਨਾਂ ਦੀ ਨੀਤੀਆਂ ਵੱਡੇ ਵੱਡੇ ਸਰਮਾਏਦਾਰ ਅਦਾਨੀ ਅੰਬਾਨੀਆਂ ਦੇ ਹੱਕ ਦੇ ਵਿੱਚ ਬਣਦੀਆਂ ਪਈਆਂ, ਨਾ ਕਿ ਸਾਡੇ ਕਿਸਾਨਾਂ ਦੇ ਹੱਕ ਦੇ ਵਿੱਚ। ਦਸ ਸਾਲ ਬੀਤ ਜਾਣ ਤੋਂ ਬਾਅਦ ਇਹ ਲੈਣ ਕੀ ਆਏ ਆ ਸਾਡੇ ਕੋਲ, ਜਦੋਂ ਕਿ ਇਹਨਾਂ ਨੇ ਕਿਹਾ ਸੀਗਾ ਅਸੀਂ ਸਵਾਮੀਨਾਥਨ ਰਿਪੋਰਟ ਦੇ ਹਿਸਾਬ ਦੇ ਨਾਲ ਜਿਹੜਾ ਹੈ ਭਾਅ ਦੇਵਾਂਗੇ ਫਸਲਾਂ ਦੇ, ਤੇ ਹੁਣ ਜਦੋਂ ਦਸ ਸਾਲ ਬੀਤ ਗਿਆ ਤੇ ਹੁਣ ਸਾਨੂੰ ਹੋਰ ਤਾਕਤ ਦਿਓ। ਅਸੀਂ ਨਹੀਂ ਚਾਹੁੰਦੇ ਭਾਜਪਾ ਨੂੰ ਤਾਕਤ ਦੇਣੀ। ਇਸ ਕਰਕੇ ਅਸੀਂ ਜੋ ਫੈਸਲਾ ਕੀਤਾ, ਉਸ ਫੈਸਲੇ ਦੇ ਹਿਸਾਬ ਦੇ ਨਾਲ ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਅੱਜ ਤੋਂ ਤਿਆਰੀਆਂ ਕਰ ਰਹੀ ਹੈ ਤੇ ਜਿੱਦਾਂ ਵੀ ਸਾਨੂੰ ਅੱਗੇ ਪਤਾ ਲੱਗਾ ਵੀ ਕਿਤੇ ਪ੍ਰੋਗਰਾਮ ਰੱਖਿਆ, ਤੇ ਅਸੀਂ ਡਟਵੇਂ ਰੂਪ ਦੇ ਵਿੱਚ ਇਹਦਾ ਹੈ ਬੜੇ ਬੜਾ ਤਗੜੇ ਰੂਪ ਦੇ ਵਿੱਚ ਜਿਹੜਾ ਇਹਦਾ ਵਿਰੋਧ ਕਰਾਂਗੇ। ਤੇ ਜੇ ਇਹਦੇ 'ਚ ਕੋਈ ਘਟਨਾ ਵਾਪਰਦੀ ਹੈ, ਇਹਦੇ ਜ਼ਿੰਮੇਵਾਰ ਸਿੱਧੇ ਤੌਰ ਤੇ ਪ੍ਰਸ਼ਾਸਨ ਹੋਊਗਾ, ਕਿਉਂਕਿ ਅਸੀਂ ਪਹਿਲੇ ਹੀ ਸਟੇਟਮੈਂਟ ਦੇ ਦਿੱਤੀ ਹੈ ਵੀ ਕੋਈ ਵੀ ਭਾਜਪਾ ਦਾ ਪ੍ਰੋਗਰਾਮ ਸਾਡੇ ਇਸ ਖਿੱਤੇ ਦੇ ਵਿੱਚ ਨਾ ਦਿੱਤਾ ਜਾਵੇ, ਨਾ ਕਰਾਇਆ ਜਾਵੇ, ਕਿਉਂਕਿ ਇਹਨਾਂ ਨੇ ਅਜਿਹੀਆਂ ਪਾਲਿਸੀਆਂ ਬਣਾਈਆਂ ਜਿਹਦੇ ਨਾਲ ਅੱਜ ਨੌਜਵਾਨ ਬੇਰੁਜ਼ਗਾਰ ਰਹਿ ਰਿਹਾ, ਅੱਜ ਸਾਡੇ ਇਲਾਕੇ ਦੇ ਵਿੱਚ ਗੈਰ ਕਾਨੂੰਨੀ ਕੰਮ ਚੱਲਦੇ ਪਏ ਆ, ਅੱਜ ਸਾਡੇ ਕਿਸਾਨਾਂ ਦੇ ਉੱਪਰ ਲਗਾਤਾਰ ਮਾਰ ਵੱਜੀ ਹੈ, ਸਾਡੇ ਸਾਢੇ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਹੈ। ਉਹਦੇ ਤੋਂ ਅੱਗੇ ਸਾਡਾ ਜਿਹੜਾ ਛੋਟਾ ਵਪਾਰੀ ਹੈ, ਉਹ ਲਗਾਤਾਰ ਜਿਹੜਾ ਹੈ ਕਾਰੋਬਾਰ ਦੇ ਵਿੱਚ ਉਹਨੂੰ ਘਾਟਾ ਖਾਦਾ ਹੈ। ਉਹਦੇ ਤੋਂ ਇਲਾਵਾ ਜਿਹੜਾ ਕਹਿ ਲਈਏ ਨੌਜਵਾਨ ਹੈ, ਉਹਨਾਂ ਦਾ ਰੁਜ਼ਗਾਰ ਉਹਨਾਂ ਦਾ ਖੁੱਸਿਆ ਹੈ। ਕਰੋਨਾ ਮਹਾਮਾਰੀ ਕਰਕੇ ਡਰਾਈਵਰਾਂ ਦੇ ਉੱਪਰ, ਟੈਕਸੀ ਦਾ ਕੰਮ ਕਰਦੇ ਨੌਜਵਾਨ, ਉਹਨਾਂ ਦਾ ਨੁਕਸਾਨ ਹੋਇਆ ਹੈ। ਇਹ ਸਾਰੇ ਨੁਕਸਾਨ ਦਾ ਜ਼ਿੰਮੇਵਾਰ ਭਾਜਪਾ ਦੀ ਇਹ ਸਰਕਾਰ ਹੈ, ਕਿਉਂਕਿ ਇਹ ਸਰਕਾਰ ਸਿਰਫ ਤੇ ਸਿਰਫ ਵੱਡੇ ਵੱਡੇ ਅਮੀਰਾਂ ਨੂੰ, ਅਦਾਨੀ ਅੰਬਾਨੀਆਂ ਨੂੰ ਫਾਇਦਾ ਦੇਣ ਦੇ ਲਈ ਬਣੀ ਹੈ ਤੇ ਉਹ ਉਹਨਾਂ ਨੂੰ ਹੀ ਫਾਇਦਾ ਦੇਣਾ ਚਾਹੁੰਦੇ ਹੈ। ਤੇ ਅਸੀਂ ਆਮ ਸਧਾਰਨ ਲੋਕਾਂ ਨੂੰ ਇਕੱਠੇ ਹੋ ਕੇ ਸੱਦਾ ਦਿੰਦੇ ਆ ਵੀ ਐਤਕੀ ਇਹਨਾਂ ਚੋਣਾਂ ਦੇ ਵਿੱਚ ਬੀਜੇਪੀ ਨੂੰ ਹਰ ਹਾਲਤ ਦੇ ਵਿੱਚ ਹਰਾਓ ਤੇ ਕਿਸਾਨ ਜਥੇਬੰਦੀਆਂ ਦਾ ਸਾਥ ਦਿਓ ਤੇ ਵੱਧ ਚੜ ਕੇ ਇਹਨਾਂ ਐਕਸ਼ਨਾਂ ਦੇ ਵਿੱਚ ਸ਼ਮੂਲੀਅਤ ਕਰੋ। ਧੰਨਵਾਦ।